ਇਹ 6ਵੀਂ ਵਾਰ ਦੇ ਵੀ ਮੈਂ ਕਹੂੰਗੀ ਕਾਂਗਰਸ ਦੇ ਸਾਡੇ ਐਮਸੀ ਹੀ ਨੇ ਕਿਉਂਕਿ ਡਰ ਕੇ ਵਿਰੋਧੀਆਂ ਨੇ ਉਹਨਾਂ ਨੂੰ ਲੜਨ ਦਾ ਮੌਕਾ ਹੀ ਨਹੀਂ ਦਿੱਤਾ ਨਹੀਂ ਤਾਂ ਇਹ 6 ਵਾਰ ਦੇ ਐਮਸੀ ਆ ਚੁੱਕੇ ਜਿੰਨੇ ਵਾਦੇ ਕਿਤੇ ਸੀ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਟੋਟਲੀ ਫੇਲਿਅਰ ਹੈ ਜੀ ਸਰਕਾਰ ਦਾ ਕਿ ਇਹਨਾਂ ਦੇ ਫੇਰ ਝੂਠੇ ਪਰੋਸੇ ਚ ਨਾ ਆਇਓ ਕਿ ਕਿਤੇ ਜੇ ਦੇ ਵੀ ਦਿੱਤਾ ਐਂਡ ਤੇ ਜਾ ਕੇ 1000 ਰੁਪਏ ਫੇਰ ਇੱਕ ਝੂਠ ਬੋਲਣਗੇ ਜਾਂ ਤੁਹਾਨੂੰ ਲਾਰਾ ਲਾਉਣਗੇ ਲਾਰਾ ਕਿਉਂ ਲਾਇਆ ਸੀ ਹਰ ਭੈਣ ਨੂੰ 18 ਸਾਲ ਤੋਂ ਉੱਪਰ ਦੀ ਨੂੰ ਤੇ 42000 ਤਾਂ ਉਹ ਐ ਬਾਕੀ ਰਖੜੀ ਦਾ ਬੋਨਸ ਦੇ ਦੇ ਅਸੀਂ ਤਾਂ ਮੰਗ ਰਹੇ ਆ ਪਰ ਕੋਈ ਉਮੀਦ ਨਹੀਂ ਪਹਿਲਾਂ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਕੈਜਰੀ ਵਾਲ ਤੇ ਭਗਵਾਨ ਦਮਨ ਇਕੱਠੇ ਆ ਆ ਵੀਡੀਓਜ਼ ਦੇਖ ਲਓ ਕੀ ਕੁਝ ਹੋ ਰਿਹਾ ਹੈ ਕਿਸਾਨ ਮਰ ਜੂਗਾ ਵੀ ਜ਼ਮੀਨ ਨਹੀਂ ਦੇਊਗਾ ਕਿ ਭੈਣਾ ਅਸੀਂ ਸਾਰੀਆਂ ਉਹਨਾਂ ਦੇ ਨਾਲ ਇਹਨਾਂ ਦਾ ਕੋਈ ਹੱਕ ਨਹੀਂ ਪ੍ਰਾਈਮ ਮਿੰისტਰ ਨੂੰ ਚੁਕਾ ਲਿਆ ਪੰਜਾਬੀਆਂ ਨੇ ਕਾਲੇ ਕਾਨੂੰਨ ਲੈ ਕੇ ਆਏ ਸੀ ਕੀ ਕੁਝ ਹੋਇਆ ਸੀ ਤੇ ਇਹ ਉਦੋਂ ਵੱਡੇ ਹੋ ਗਏ ਪੰਜਾਬੀ ਨੇ ਕਿਸੇ ਤੋਂ ਨਹੀਂ ਡਰਿਆ ਸਸ਼ੀਕਾਲ D5 ਚੈਨਲ ਪੰਜਾਬੀ ਦੇਖ ਰਹੇ ਹੋ ਮੈਂ ਦੀਪਕ ਚਾਨਣਾ ਅੱਜ ਮੇਹੀ 2027 ਦੀਆਂ ਚੋਣਾਂ ਨਜ਼ਦੀਕੀਆਂ ਨੇ ਪੰਜਾਬ ਭਰ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਜਿਹੜੀਆਂ ਨੇ ਉਹ ਤੇਜ਼ ਕਰ ਦਿੱਤੀਆਂ ਗਈਆਂ ਨੇ ਤਾਂ ਅੱਜ ਮਾਛੀਵਾਲਾ ਸਾਹਿਬ ਦੇ ਵਿੱਚ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੋਰ ਰੰਧਾਵਾ ਜਿਹੜੇ ਨੇ ਉਹ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਮਨਜੀਤ ਕੁਮਾਰੀ ਯੋਣੀ ਜਿਹੜੇ ਕਿ ਲਗਾਤਾਰ ਚਾਰ ਵਾਰ ਐਮਸੀਬੀ ਬਣਦੇ ਆਏ ਨੇ ਕੌਂਸਲਰ ਬਣਦੇ ਆਏ ਨੇ ਉਹਨਾਂ ਨੂੰ ਜਿਹੜੀਆਂ ਨਿਯੁਕਤੀ ਪੱਤਰ ਵੰਡੇ ਗਏ ਨੇ ਸ਼ਹਿਰੀ ਜਿਹੜਾ ਮਹਿਲਾ ਕਾਂਗਰਸ ਦਾ ਪ੍ਰਧਾਨ ਲਗਾਇਆ ਗਿਆ ਤਾਂ ਅਗੁਰਸ਼ਰਨ ਕੋ ਰੰਦਾਵਾ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰ ਲੈਣੇ ਆ ਮੈਮ ਅੱਜ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ ਖਾਸ ਕਰਕੇ ਜੇ ਦੇਖੀਏ ਤਾਂ 2027 ਦੀਆਂ ਚੋਣਾਂ ਵੀ ਉਸ ਦੀਆਂ ਤਿਆਰੀਆਂ ਵੀ ਜੋਰਾਂ ਛੋਰਾਾਂ ਤੇ ਚੱਲ ਰਹੀਆਂ ਨੇ ਬਿਲਕੁਲ ਜੀ ਸਭ ਤੋਂ ਪਹਿਲਾਂ ਮੈਂ ਮਾਚੀਵਾੜਾ ਸਾਹਿਬ ਦੀ ਧਰਤੀ ਤੇ ਅੱਜ ਜੋ ਇੱਕ ਸਾਡੀਆਂ ਭੈਣਾਂ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਇਤੋਂ ਦੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿਲ ਜੀ ਵੱਲੋਂ ਜਿੱਥੇ ਉਹਨਾਂ ਦਾ ਧੰਨਵਾਦ ਕਰਦੀ ਆ ਤੇ ਮੈਂ ਵਧਾਈ ਵੀ ਦਿੰਨੀ ਆਪਣੀ ਭੈਣਾਂ ਮਨਜੀਤ ਕੁਮਾਰੀ ਜੀ ਨੂੰ ਜਿਹੜੇ ਚਾਰ ਵਾਰ ਨਹੀਂ ਪੰਜ ਵਾਰ ਦੇ ਐਮਸੀ ਰਹੇ ਤੇ ਛੇਵੀਂ ਵਾਰ ਦੇ ਵੀ ਮੈਂ ਕਹੂੰਗੀ ਕਾਂਗਰਸ ਦੇ ਸਾਡੇ ਐਮਸੀ ਇਹੀ ਨੇ ਕਿਉਂਕਿ ਡਰ ਕੇ ਵਿਰੋਧੀਆਂ ਨੇ ਉਹਨਾਂ ਨੂੰ ਲੜਨ ਦਾ ਮੌਕਾ ਹੀ ਨਹੀਂ ਦਿੱਤਾ ਨਹੀਂ ਤਾਂ ਇਹ ਛੇ ਵਾਰ ਦੇ ਐਮਸੀ ਆ ਜੋ ਹੁੰਦੇ ਸੋ ਮੈਨੂੰ ਬਹੁਤ ਖੁਸ਼ੀ ਹੈ ਔਰ ਅੱਜ ਜਿਸ ਇਹਨਾਂ ਨੂੰ ਮਾਛੀਵਾੜਾ ਸਿਟੀ ਦੇ ਬਲੌਕ ਪ੍ਰੈਜ਼ੀਡੈਂਟ ਦਾਅਤਾ ਦਿੱਤਾ ਮੈਨੂੰ ਖੁਸ਼ੀ ਹੈ ਤੇ ਨਾਲ ਨਾਲ ਵਿਸ਼ਵਾਸ ਵੀ ਹੈ ਕਿ ਸਾਡੀ ਜੁਝਾਰੂ ਭੈਣ ਇਸੇ ਤਰ੍ਹਾਂ ਜੋ ਤੁਸੀਂ 27 ਦੀ ਗੱਲ ਕੀਤੀ ਸਾਈ ਦੇ ਵਿੱਚ ਸਾਨੂੰ ਇੱਥੇ ਕਾਮਯਾਬੀ ਦਿਹੋੜ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਹੈ ਕਾਂਗਰਸ ਦੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ ਗੱਲ ਕਰਨ ਲਈ ਖਾਸ ਕਰਕੇ 2024 27 ਦੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਬਾਰੇ ਮੈਂ ਕਹੂੰਗੀ ਸਾਰਾ ਪੰਜਾਬ ਕਾਂਗਰਸ ਨੂੰ ਯਾਦ ਕਰ ਰਿਹਾ ਖਾਸ ਕਰਕੇ ਭੈਣਾਂ ਦੀ ਗੱਲ ਕਰੀਏ ਜਿੰਨੇ ਵਾਅਦੇ ਕੀਤੇ ਸੀ ਜਿੰਨੀਆਂ ਗਾਰੰਟੀਆਂ ਦਿੱਤੀਆਂ ਸੀ ਟੋਟਲੀ ਫੇਲਿਅਰ ਹੈ ਜੀ ਸਰਕਾਰ ਦਾ ਇੱਕ ਵੀ ਗਾਰੰਟੀ ਫੁੱਲਫਿਲ ਨਹੀਂ ਹੋਈ ਖਾਸ ਕਰਕੇ 1000 ਰੁਪਏ ਦੀ ਗੱਲ ਕਰ ਲੋ ਬਜਟ ਸੈਸ਼ਨ ਦੇ ਵਿੱਚ ਬੜਾ ਵੱਡਾ ਚੰਡੀਗੜ੍ਹ ਵਿਕੇ ਪ੍ਰਦਰਸ਼ਨ ਹੋਇਆ ਸੀ ਤਾਂ ਵੀ ਜੂਨ ਨਹੀਂ ਸਰਕੀ ਤੇ ਹੁਣ ਕੀ ਦੇਵਾਂ ਭੈਣਾਂ ਨੂੰ ਅਗਾਹ ਵੀ ਕਰਦੀਆਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਇਹਨਾਂ ਦੇ ਫੇਰ ਝੂਠੇ ਪਰੋਸੇ 'ਚ ਨਾ ਆਇਓ ਕਿ ਕਿਤੇ ਜੇ ਦੇ ਵੀ ਦਿੱਤਾ ਐਂਡ ਤੇ ਜਾ ਕੇ 1000 ਰੁਪਇਆ ਫੇਰ ਇੱਕ ਝੂਠ ਬੋਲਣਗੇ ਜਾਂ ਤੁਹਾਨੂੰ ਲਹਾਰਾ ਲਾਉਣਗੇ ਤਾਂ ਪਲੀਜ਼ ਉਹ ਇੱਕ ਟਾਈਮ ਲਈ ਹੋਊਗਾ ਤੇ ਲਾਲਚ 'ਚ ਨਾ ਆਓ ਆ ਰਖੜੀ ਦਾ ਤਿਉਹਾਰ ਆ ਰਿਹਾ ਕਹਿੰਦੇ ਲੇਡੀਜ਼ ਦਾ ਮਹਿਲਾਵਾਂ ਦਾ ਖਾਦ ਕਰਕੇ ਹਜੇ ਵੀ ਇੰਤਜ਼ਾਰ ਕਰਦੀਆਂ ਪਈਆਂ ਕਹਿੰਦੇ ਤਿੰਨ ਤੋਂ ਸਾਢੇ ਤਿੰਨ ਸਾਲ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੰਘੇ ਉਹਨਾਂ ਨੂੰ ਵੇਟ ਹੈ ਕਹਿੰਦੇ ਕੀ ਪਤਾ ਰਖੜੀ ਦੇ ਉੱਤੇ ਸਾਨੂੰ ਤੋਹਫ਼ਾ ਦੇ ਦਿੱਤਾ ਜਾਵੇ ਪੰਜਾਬ ਸਰਕਾਰ ਹਾਂਜੀ ਤੁਹਾਨੂੰ ਲੱਗਦਾ 42000 ਇਕੱਠਾ ਹੋ ਗਿਆ ਪੁਰਾਣਾ ਅਸੀਂ ਤਾਂ ਵੀ ਦ ਵਿਆਜ ਮੰਗ ਰਹੇ ਹਾਂ ਲਾਰਾ ਕਿਉਂ ਲਾਇਆ ਸੀ ਹਰ ਭੈਣ ਨੂੰ 18 ਸਾਲ ਤੋਂ ਉੱਪਰ ਦੀ ਨੂੰ ਤੇ 42000 ਤਾਂ ਉਹ ਹੈ ਬਾਕੀ ਰਖੜੀ ਦਾ ਬੋਨਸ ਦੇ ਦੇ ਅਸੀਂ ਤਾਂ ਮੰਗ ਰਹੇ ਹਾਂ ਪਰ ਕੋਈ ਉਮੀਦ ਨਹੀਂ ਭੈਣਾਂ ਨੂੰ ਭੈਣਾਂ ਬਹੁਤ ਸਕਸ਼ਮ ਨੇ ਨਾਰੀ ਸ਼ਕਤੀ ਬੜੀ ਸਟਰੋਂਗ ਹੈ ਪੰਜਾਬ ਦੀ ਔਰ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਜੋ ਸਾਡੀ ਭੈਣਾਂ ਦੀ ਅਗਵਾਈ ਕਰ ਰਹੇ ਨੇ ਪੰਜਾਬ 'ਚ ਮੈਂ ਕਰ ਰਹੀ ਹਾਂ ਮੈਨੂੰ ਪੂਰਨ ਆਸ ਹੈ ਕਿ ਭੈਣਾਂ ਲਾਰੇਾਂ 'ਚ ਨਾ ਆ ਕੇ ਆਪਣੇ ਭਰਾਵਾਂ ਦੀ ਸੁੱਖ ਮੰਗਦੀਆਂ ਹੋਈਆਂ ਤੀ ਦੇ ਤਿਹਾਰ ਮਨਾਉਂਦੀਆਂ ਹੋਈਆਂ ਕਾਂਗਰਸ ਨੂੰ ਲੈ ਕੇ ਆਉਣ ਆਹ 27 ਦੇ ਵਿੱਚ ਖਾਸ ਕਰਕੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਉਹ ਮਹਿਲਾਵਾਂ ਦੇ ਲਈ ਕੀ ਖਾਸ ਕਰਨ ਜਾ ਰਹੇ ਨੇ ਬਿਲਕੁਲ ਜੀ ਦੇਖੋ ਉਹਨਾਂ ਨੇ ਮਹਿਲਾਵਾਂ ਨੇ ਪਹਿਲਾਂ ਤਾਂ ਭੈਣ ਸਾਡੀ ਜਿਹੜੇ ਬਣੇ ਨੇ ਇਹ ਕਾਂਗਰਸ ਦੀ ਦੇਣ ਹੈ ਰਜੀਵ ਗਾਂਧੀ ਜੀ ਦੀ ਦੇਣ ਹੈ 50% ਸਾਡੀਆਂ ਭੈਣਾਂ ਲੜਦੀਆਂ ਆ ਹੁਣ ਡਰਦੇ ਬਲੌਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਕਰਨ ਭੈਣਾਂ ਦੱਸਣਗੇ ਕਿ ਕਿੰਨਾ 50% ਸੀਟਾਂ ਤੇ ਭੈਣਾਂ ਹੋਣਗੀਆਂ ਤੇ ਕਾਂਗਰਸ ਤਾਂ ਹਮੇਸ਼ਾ ਹੀ ਸਭ ਤੋਂ ਪਹਿਲਾਂ ਜਿਹੜੀ ਗੱਲ ਦੇਖੋ 33% ਸਾਡੀਆਂ ਬੇਟੀਆਂ ਦਾ ਨੌਕਰੀ ਵਿੱਚ ਵੀ ਰਾਖਵਾ ਕਰਨ ਜੇ ਐਸਡੀਐਮ ਬਣਦੇ ਨੇ ਤਾਂ ਉੱਚ 33% ਭੈਣਾਂ ਦਾ ਵੀ ਰਾਖਵਾ ਕਰਨ ਜੇ ਤਹਿਸੀਲਦਾਰ ਲੱਗਦੀ ਹੈ ਨਾ 33% ਭੈਣਾਂ ਨੇ ਸੋ ਭੈਣਾਂ ਲਈ ਤਾਂ ਸਾਰਾ ਕੁਝ ਹੈ ਭੈਣਾਂ ਲੈ ਕੇ ਆਉਣ ਕਾਂਗਰਸ ਨੂੰ ਤੇ ਮੈਂ ਜਾ ਇਹਨਾਂ ਨਾਲ ਸਾਰਿਆਂ ਨਾਲ ਪੂਰਾ ਵਾਅਦਾ ਕਰਦੀਆਂ ਕਿ ਇਹਦੀ ਹਰ ਲੜਾਈ ਹਰ ਸੰਘਰਸ਼ ਇਹਨਾਂ ਤੇ ਨਾਲ ਚਟਾਨਵਾ ਖੜੀ। 27 ਦੀਆਂ ਚੋਣਾਂ ਦੇ ਲਈ ਕਾਂਗਰਸ ਇੱਕਜੁੱਟ ਹੈਗੀ ਹੈ ਕਹਿੰਦੇ ਲਗਾਤਾਰ ਇਹ ਵੀ ਵਿਰੋਧੀ ਪਾਰਟੀਆਂ ਸਵਾਲ ਚੱਕ ਰਹੀਆਂ ਕਿ ਕਾਂਗਰਸ ਕਹਿੰਦਾ ਇੱਕਜੁੱਟ ਨਹੀਂ ਹੈਗੀ ਕੋਈ ਬਿਆਨਬਾਜ਼ੀ ਹੈ ਜਿਹੜੀ ਉਹ ਆਪਸ ਦੇ ਵਿੱਚ ਨਹੀਂ ਮਿਲਦੀ ਕਹਿੰਦੇ ਕਿਸੇ ਜਗ੍ਹਾ ਤੇ ਪ੍ਰੋਗਰਾਮ ਹੁੰਦਾ ਤਾਂ ਪੰਜਾਬ ਦੇ ਪ੍ਰਧਾਨ ਨਹੀਂ ਪਹੁੰਚਦੇ ਕਈ ਜਗ੍ਹਾ ਹੋਰ ਹਉਦੇ ਦਾ ਨਹੀਂ ਕਹਿੰਦੇ ਨਹੀਂ ਜੀ ਵਿਰੋਧੀਆਂ ਦਾ ਇਹ ਕੰਮ ਹੀ ਆ। ਪਹਿਲਾਂ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਕੇਜਰੀਵਾਲ ਤੇ ਭਗਵੰਦ ਮਾਨ ਇਕੱਠੇ ਆ। ਆ ਵੀਡੀਓਜ਼ ਦੇਖ ਲਓ ਕੀ ਕੁਝ ਹੋ ਰਿਹਾ। ਐਨਆਰਆਈਆਂ ਦੇ ਘਰਾਂ ਤੇ ਜ਼ਮੀਨਾਂ ਤੇ ਭੈਣਾਂ ਦੇ ਕਬਜ਼ੇ ਹੋ ਰਹੇ ਨੇ ਤੇ ਕੀ ਹੋਣੀ ਤੁਸੀਂ ਇਹ ਕੁਝ ਹੋ ਰਿਹਾ ਸੋ ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਰਹੀ ਸੀ ਸਾਰੇ ਇਕੱਠੇ ਆ ਅਈ ਯੋਗ ਨਸ਼ਾ ਵਿਰੋਧ ਚਲਾਇਆ ਹੋਇਆ ਪੰਜਾਬ ਸਰਕਾਰ ਨੇ ਇੱਕ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਕਹਿੰਦੇ ਉਹ ਵਿੱਚ ਉਹਨਾਂ ਦੇ ਵਿੱਚ ਆਪਣੇ ਇੱਧਰ ਮਾਚੀਵੜਾ ਦੀ ਗੱਲ ਕਰ ਲਈ ਤੇ ਇਸ ਏਰੀਆ ਦੀ ਵੀ 250 ਏਕੜ ਜ਼ਮੀਨ ਬਾਲਿਓ ਪਿੰਡ ਦੇ ਵਿੱਚ ਜਿਹੜੀ ਹੈ ਗਲਾਡਾ ਦੇ ਵੱਲੋਂ ਐਕਵਾਇਰ ਕੀਤੀ ਜਾਣੀ ਹੈ ਉਹ ਵੀ ਵਿਚਾਰੀਆ ਤੁਸੀਂ ਵੀ ਲਗਾਤਾਰ ਜਦੋਂ ਗਲਾਡਾ ਦਫ਼ਤਰ ਦੇ ਵਿੱਚ ਧਰਨਾ ਦਿੱਤਾ ਗਿਆ ਤੁਸੀਂ ਵੀ ਉੱਥੇ ਸ਼ਮੂਲੀਅਤ ਕੀਤੀ ਸੀ ਬਿਲਕੁਲ ਜੀ ਮੈਂ ਗਲਾਡਾ ਦੇ ਦਫ਼ਤਰ ਦੇ ਬਾਹਰ ਵੀ ਕੀਤੀ ਸੀ ਕੱਲ ਪਰਸੋ ਵਰਦੇ ਮੀਂਚ 200 ਪੈਣ ਆਪਦੇ ਨਾਲ ਲੈ ਕੇ ਗਮਾਡਾ ਦੇ ਦਫ਼ਤਰ ਦੇ ਬਾਹਰ ਵੀ ਬੈਠੀ ਸੀ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਆਂ ਕਿਸਾਨ ਮਰ ਜੂਗਾ ਆਪਣੀ ਜ਼ਮੀਨ ਨਹੀਂ ਦੇਊਗਾ ਇਹ ਭੈਣਾ ਅਸੀਂ ਸਾਰੀਆਂ ਉਹਨਾਂ ਦੇ ਨਾਲ ਆ ਇਹਨਾਂ ਦਾ ਕੋਈ ਹੱਕ ਨਹੀਂ ਰਾਹੁਲ ਗਾਂਧੀ ਜੀ ਉਹ ਐਕਟ ਲੈ ਕੇ ਆਏ ਸੀ ਕਿ ਉਹਨਾਂ ਦੀ ਜ਼ਮੀਨ ਉਹਨਾਂ ਦੀ ਮਰਜ਼ੀ ਤੋਂ ਬਿਨਾ ਨਹੀਂ ਲਈ ਜਾਊਗੀ ਜਿਹੜੇ ਇਹ ਨਵੇਂ ਐਕਟ ਬਣਾ ਰਹੇ ਨੇ ਪਾਲਿਸੀਆਂ ਬਣਾ ਰਹੇ ਨੇ ਇਹ ਪੰਜਾਬੀ ਨੇ ਇਹ ਪੂਰੇ ਅਣਖੀਲੇ ਨੇ ਇਹ ਆਪਦੀ ਜ਼ਮੀਨ ਵਾਹੀ ਜੋਬ ਜ਼ਮੀਨ ਉਹਨਾਂ ਨੇ ਕਿਵੇਂ ਬਣਾਈ ਹੈ ਖੂਨ ਪਸੀਨੇ ਦੀ ਕਮਾਈ ਹੈ ਉਹਨਾਂ ਦੀ ਉਹ ਨਹੀਂ ਦੇਣਗੇ ਅਸੀਂ ਭੈਣਾ ਉਹਨਾਂ ਦੇ ਨਾਲ ਆ ਅਸੀਂ ਆਣ ਤਾਂ ਸਹੀ ਮੈਂ ਸਭ ਤੋਂ ਮੂਰੇ ਹੋਊਂਗੀ ਆਪਣੇ ਭਰਾਵਾਂ ਦੇ ਨਾਲ ਆਪਣੇ ਕਿਸਾਨਾਂ ਕਿਸਾਨ ਦੀ ਧੀ ਆ ਕਦੇ ਨਹੀਂ ਲੜ ਲਊਂਗੀ ਸਰਕਾਰ ਤਾਂ ਕਹਿੰਦੀ ਕਹਿੰਦੇ ਅਸੀਂ ਧੱਕੇ ਨਾਲ ਨਹੀਂ ਐਕਵਾਇਰ ਕਰ ਰਹੇ ਕਹਿੰਦੇ ਜਿਹੜਾ ਕਿਸਾਨ ਦੇਣਾ ਚਾਹੁੰਦਾ ਜੀ ਉਹਨੂੰ ਉਹੀ ਦੇਵੇ ਕੋਈ ਧੱਕਾ ਨਹੀਂ ਹੈਗਾ ਕਹਿੰਦੇ ਪਰ ਕਿਸਾਨ ਲਗਾਤਾਰ ਵਿਰੋਧ ਜਰੂਰ ਕਰ ਰਹੇ ਮੈਨੂੰ ਦੱਸੋ ਪਹਿਲਾਂ ਇਹ ਭਗਵੰਤ ਸਮਾਨ ਚੀਫ ਮਿਨਿਸਟਰ ਹੈ ਪ੍ਰਾਈਮ ਮਿਨਿਸਟਰ ਨੂੰ ਚੁਕਾ ਲਿਆ ਪੰਜਾਬੀਆਂ ਨੇ ਕਾਰੇ ਕਾਨੂੰਨ ਲੈ ਕੇ ਆਏ ਸੀ ਕੀ ਕੁਝ ਹੋਇਆ ਸੀ ਤੇ ਇਹ ਉਹਦੋਂ ਵੱਡੇ ਹੋ ਗਏ ਇਹ ਪੰਜਾਬੀ ਨੇ ਕਿਸੇ ਤੋਂ ਨਹੀਂ ਡਰਦੇ ਆਸਲੇ ਵਿੱਚ ਮਹਿਲਾਵਾਂ ਨੂੰ ਕੀ ਸਨੇਹਾ ਦੇਣਾ ਮਹਿਲਾਵਾਂ ਨੂੰ ਇਹੀ ਸਨੇਹਾ ਦੇਨੀ ਆ ਕਿ ਭੈਣੋ ਤਖੜੀਆਂ ਰਹੋ ਗੁਰੂ ਨਾਨਕ ਦੇਵ ਜੀ ਨੇ ਵੀ ਆਖਿਆ ਕਿ ਸੋ ਕੋ ਬੰਦਾ ਆਖੀਏ ਜਿਤ ਜੰਮੇ ਰਾਜਾ ਤੁਹਾਡੇ ਚ ਬਹੁਤ ਵੱਡੀ ਸ਼ਕਤੀ ਹੈ ਨਾਰੀ ਕੋਈ ਵੀ ਕਮਜ਼ੋਰ ਨਹੀਂ ਹੈਗੀ ਤੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਇਕੱਠੀਆਂ ਹੋ ਕੇ ਮਿਹਨਤ ਕਰਕੇ ਆਪਣੀ ਪਾਰਟੀ ਨੂੰ 2027 ਚ ਲੈ ਕੇ ਆਈਏ ਆਪਣੇ ਸੋਹਣੇ ਬੱਚਿਆਂ ਦਾ ਸੁਨਹਿਰਾ ਭਵਿੱਖ ਜੇ ਲਿਖਣਾ ਤਾਂ ਕਾਂਗਰਸ ਦਾ ਆਣਾ ਬਹੁਤ ਜ਼ਰੂਰੀ ਹੈ ਸੋ ਸੋਹਣੇ ਇੱਕ ਪਵਿੱਖ ਨੂੰ ਦੇਖਦੇ ਹੋਏ ਸੋਹਣੇ ਪੰਜਾਬ ਨੂੰ ਦੇਖਦੇ ਹੋਏ ਖੁਸ਼ਹਾਲ ਪੰਜਾਬ ਨੂੰ ਦੇਖਦੇ ਹੋਏ ਆਪਦੇ ਬੱਚਿਆਂ ਦੇ ਰੋਜ਼ਗਾਰ ਨੂੰ ਦੇਖਦੇ ਹੋਏ ਇਹ ਨਸ਼ੇ ਖਤਮ ਕਰਨ ਨੂੰ ਦੇਖਦੇ ਹੋਏ ਕਾਂਗਰਸ ਪਾਰਟੀ ਨੂੰ ਲੈ ਕੇ ਆਓ ਧੰਨਵਾਦ ਆਂਟੀ ਜੀ ਅੱਜ ਪੰਜਾਬ ਦੇ ਮਹਿਲਾ ਜਿਹੜੇ ਪੰਜਾਬ ਦੇ ਪ੍ਰਧਾਨ ਮਹਿਲਾ ਕਾਂਗਰਸ ਦੇ ਉਹ ਪਹੁੰਚ ਨੇ ਖਾਸ ਕਰਕੇ ਤੁਹਾਨੂੰ ਨਿਯੁਕਤੀ ਪੱਤਰ ਦੇਣ ਦੇ ਲਈ ਕੀ ਕਹਿੰਦੇ ਹਾਂ ਹਾਂਜੀ ਬਸ ਮੈਂ ਇਹਨਾਂ ਦਾ ਐਦਾਂ ਹੀ ਇਹਨਾਂ ਦਾ ਬਹੁਤ ਧੰਨਵਾਦ ਕਰਾਂਗੀ ਔਰ ਇਹਨਾਂ ਦਾ ਕੰਮ ਮੈਂ ਨਿਪੇਰੇ ਚੜਾਂਗੀ ਜਿਨ੍ਹਾਂ ਨੇ ਮੇਰੇ ਨਾਲ ਧੱਕਾ ਕੀਤਾ ਜਿਹੜੇ ਪ੍ਰਸ਼ਾਸਨ ਨੇ ਉਹਨਾਂ ਨੂੰ ਮੈਂ ਤਾਂ ਜਵਾਬ ਦੇ ਨਹੀਂ ਸਕੀ ਉਹਨਾਂ ਦਾ ਜਵਾਬ ਵਕਤ ਦੇਊਗਾ ਔਰ ਐਸੋ ਉੱਤੇ ਮੈਂ ਕੁਝ ਨਹੀਂ ਕਹਿ ਸਕਦੀ ਬਾਕੀ ਜੋ ਇਹਨਾਂ ਨੇ ਮੇਰੇ ਤੇ ਮਾਨ ਕੀਤਾ ਮੈਂ ਇਹਨਾਂ ਦਾ ਬਿਲਕੁਲ ਤਹਿਜ਼ਿਰੀ ਨਾਲ ਨਿਭਾਵਾਂਗੀ ਤਾਂ ਪਰਮਿੰਦਰ ਕਬਾੜੀ ਸਾਡੇ ਨਾਲ ਮੌਜੂਦ ਨੇ ਬਲਾਕ ਦੇ ਪ੍ਰਧਾਨ ਪ੍ਰਧਾਨ ਜੀ ਅੱਜ ਨਿੱਤੀ ਪੱਤਰ ਦੇਣ ਦੇ ਲਈ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਪਹੁੰਚੇ ਸੀ ਇਹ ਤਾਂ ਵਰਪਿੰਦਰ ਸਿੰਘ ਰਾਜਾ ਅਕਲ ਦੀ ਬਹੁਤ ਉੱਚੀ ਸੋਚ ਹੈ ਤੇ ਸਾਡੇ ਜਿਹੜੇ ਪੰਜਾਬ ਦੇ ਮਹਿਲਾ ਫੋਰਸ ਦੇ ਪ੍ਰਧਾਨ ਨੇ ਗੁਰਸ਼ਰਨ ਰੰਦਾਵਾਜੀ ਉਹ ਬੜੇ ਜਾਮਾਜ਼ ਨੇ ਜਿਨ੍ਹਾਂ ਨੇ ਆਪ ਖੁਦ ਆ ਕੇ ਇੱਕ ਮਹਿਲਾਵਾਂ ਦੇ ਵਿੱਚ ਨਵੀਂ ਰੂਹ ਪੂਕੀ ਆ ਤੇ ਮਹਿਲਾਵਾਂ ਨੂੰ ਉਹਨਾਂ ਨੇ ਆਪਣੀ ਬਲਾਕ ਪ੍ਰਧਾਨ ਨੂੰ ਜਿਹੜਾ ਲੈਟਰ ਹੈ ਅਫਾਲਟੀ ਲੈਟਰ ਆ ਕੇ ਆਪ ਖੁਦ ਰਾਜਾ ਗਿਲਦੀ ਸਮੂਚੀ ਟੀਮ ਦੀ ਅਗਵਾਈ ਚ ਨਾਲ ਆਪਣੇ ਜ਼ਿਲ੍ਹਾ ਪ੍ਰੈਜ਼ੀਡੈਂਟ ਨੂੰ ਲੈ ਕੇ ਆਏ ਸਮਰਾਲੇ ਬਲਾਕ ਦੇ ਪ੍ਰੈਜ਼ੀਡੈਂਟ ਨੂੰ ਲੈ ਕੇ ਆਏ ਇਹ ਬਹੁਤ ਵੱਡੀ ਗੱਲ ਹੈ ਵੀ ਉਹਨਾਂ ਨੇ ਖੁਦ ਲੈ ਕੇ ਆਂਦੇ ਇਹ ਲੈਟਰ ਲੋਕਾਂ ਪੀਚੀ ਵੀ ਕੀਤੀ ਜਾ ਸਕਦੀ ਸੀ ਕਿ ਉੱਥੋਂ ਵੀ ਭੇਜਿਆ ਜਾ ਸਕਦਾ ਦੀ ਅਸੀਂ ਵੀ ਦੇ ਸਕਦੇ ਸੀਗੇ ਪਰ ਸਾਡੇ ਜੋ ਸਤਕਾਰਯੋਗ ਮਨਜੀਤ ਕੁਮਾਰੀ ਜੀ ਨੇ ਉਹ ਇਸ ਗੱਲ ਲਈ ਡਿਜ਼ਰਵ ਕਰਦੇ ਸੀਗੇ ਅੰਨੇ ਇੱਜ਼ਤ ਸਨਮਾਨ ਲਈ ਉਹਨਾਂ ਦੇ ਕੋਲ ਇਹ ਰੁਤਬਾ ਪਹਿਲੇ ਵੀ ਥਾ ਹੁਣ ਉਹਨਾਂ ਦੀ ਹੋਰ ਇੱਕ ਵੱਡੀ ਜ਼ਿੰਮੇਵਾਰੀ ਬਣ ਗਈ ਮਹਿਲਾਵਾਂ ਦੀ ਅਗਵਾਈ ਕਰਨ ਲਈ ਮਹਿਲਾਵਾਂ ਦਾ ਹੀ ਹਰ ਇੱਕ ਪਾਰਟੀ ਨੂੰ ਜਿੱਤੋਂ ਆਉਣ ਦੇ ਵਿੱਚ ਮੁੱਖ ਰੋਲ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ 27 ਦੀ ਇਲੈਕਸ਼ਨ ਦੇ ਵਿੱਚ ਵੱਡੀ ਬੋਟ ਬੈਂਕ ਲੈ ਕੇ ਮਹਿਲਾਵਾਂ ਦੀ ਮਛਵਾੜੇ ਬਲਾਕ ਦੇ ਵਿੱਚੋਂ ਮਨਜੀਤ ਕੁਮਾਰੀ ਜੀ 1 ਨੰਬਰ ਤੇ ਆਉਣਗੇ ਪੂਰੇ ਪੰਜਾਬ ਦੇ ਵਿੱਚੋਂ ਮਛਵਾੜਾ ਬਲਾਕ ਇਹਨਾਂ ਦੀ ਗਵਾਹੀ ਮਹਿਲਾ ਕਾਂਗਰਸ ਦੀ ਗਵਾਹੀ ਚ ਮਨਜੀਤ ਕੁਮਾਰੀ ਦੀ ਗਵਾਹੀ ਦੇ ਵਿੱਚ ਸਾਨੂੰ ਲੱਗ ਰਿਹਾ ਨਹੀਂ ਦਿਖ ਰਿਹਾ ਪੂਰਾ ਵਿਸ਼ਵਾਸ ਹੈ 1 ਨੰਬਰ ਤੇ ਸਾਡਾ ਜਿਹੜਾ ਬਲਾਕ ਆਏਗਾ ਸੋ ਬਹੁਤ-ਬਹੁਤ ਮੁਬਾਰਕਾਂ ਨੇ ਮਨਜੀਤ ਕੁਮਾਰੀ ਜੀ ਨੂੰ ਉਹਨਾਂ ਦੀ ਸਮੁੱਚੀ ਟੀਮ ਨੂੰ ਵੀ ਅੱਗੇ ਇਸੇ ਤਰ੍ਹਾਂ ਆਪਣੀ ਕੌਮ ਦਸ ਲਈ ਕੰਮ ਕਰਦੇ ਰਹਿਣਗੇ ਬਹੁਤ ਬਹੁਤ ਧੰਨਵਾਦ ਬਿਲਕੁਲ ਜੀ ਗੱਲਬਾਤ ਕੀਤੀ ਹੈ ਪੰਜਾਬ ਪ੍ਰਧਾਨ ਜਿਹੜੇ ਨੇ ਮਹਿਲਾ ਕਾਂਗਰਸ ਦੇ ਜਿਹੜੇ ਗੁਰਸ਼ਰਨ ਕੋ ਰੰਡਾਵਾ ਇੱਥੇ ਪਹੁੰਚੇ ਸੀ ਜਿਨ੍ਹਾਂ ਦੇ ਵੱਲੋਂ ਨਿਯੁਕਤੀ ਪੱਤਰ ਜਿਹੜਾ ਹੈ ਅਮਨਜੀਤ ਕੁਮਾਰੀ ਉਹਨਾਂ ਨੂੰ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਕਾਂਗਰਸ ਇਕਜੁੱਟ ਹੈਗੀ ਹੈ ਲਗਾਤਾਰ ਜਿਹੜੇ ਮਹਿਲਾਵਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਹਜੇ ਤੱਕ ਉਹ ਪੂਰੇ ਨਹੀਂ ਕੀਤੇ ਗਏ ਉਹਨਾਂ ਦੇ ਕੋਲੋਂ ਤਾਂ ਆਉਣ ਵਾਲੇ ਸਮਾਂ ਦੇ ਬਿਰਦੇ ਵਿੱਚ ਕਾਂਗਰਸ ਜਿਹੜੀ ਹੈ ਹਮੇਸ਼ਾ ਮਹਿਲਾਵਾਂ ਦੇ ਨਾਲ ਖੜੀ ਹੈ ਤਾਂ ਹੋਰ ਅਪਡੇਟਸ ਲਈ ਦੇਖਦੇ ਰਹੋ ਡੀ5 ਚੈਨਲ ਪੰਜਾਬੀ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁੱਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ਧਰੋਹਤ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ